ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਸੰਬੰਧ ਵਿੱਚ ਜੋ ਅੱਜ ਗੁਰੂ ਕੀ ਲਾਡਲੀ ਫੌਜ ਵੱਲੋਂ ਕੇਕ ਕੱਟਣ ਦੀ ਇੱਕ ਰਸਮ ਜਿਹੜੀ ਪੰਜ ਪਿਆਰਿਆਂ ਦੀ ਅਗਵਾਈ ਹੇਠ ਮਨਾਇਆ ਗਿਆ ਪ੍ਰੋਗਰਾਮ। ਅੱਜ ਜੋ ਸੰਗਤਾਂ ਦਾ ਇਕੱਠ ਹੈ, ਅੱਜ ਦੋ ਬੱਸਾਂ ਨਾਨਕਸਰ ਕਲੇਰਾ ਜਾਣੀਆਂ ਔਰ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਸੰਬੰਧ ਦੇ ਵਿੱਚ ਅੱਜ ਬਹੁਤ ਖੁਸ਼ੀ ਦੀ ਲਹਿਰ ਔਰ ਖੁਸ਼ੀ ਦਾ ਕਹਿਣਾ, ਕਹਿੰਦੇ ਨੇ ਆਪਣਾ ਬਰਥਡੇ ਸੈਲੀਬ੍ਰੇਟ ਕਰਦੇ ਆ। ਅੱਜ ਬੱਚਿਆਂ ਨੇ ਗੁਰੂ ਨਾਨਕ ਦੇਵ ਜੀ ਦਾ ਬਰਥਡੇ ਮਨਾ ਕੇ ਬਹੁਤ ਵੱਡਾ ਇੱਕ ਸੰਦੇਸ਼ ਦਿੱਤਾ ਹੈ ਕਿ ਕਹਿੰਦੇ ਨੇ ਆਪਣਾ ਬਰਥਡੇ ਤਾਂ ਹਰ ਇੱਕ ਮਨਾ ਲੈਂਦਾ, ਗੁਰੂ ਨਾਨਕ ਦੇਵ ਜੀ ਦਾ ਬਰਥਡੇ ਅੱਜ ਅਸੀਂ ਆਪ ਖੁਦ ਮਨਾ ਰਹੇ ਹਾਂ। ਔਰ ਛੋਟੇ ਬੱਚਿਆਂ ਦੇ ਵਿੱਚ ਇਹਨੇ ਖਾਲਸੇ ਦੇ ਬਾਣਿਆਂ ਦੇ ਵਿੱਚ ਗੁਰੂ ਆਪ ਨਿਵਾਸ ਕਰਦੇ ਨੇ। ਤੇ ਅੱਜ ਜੋ ਸਵੇਰੇ ਬੱਚੇ ਨਿੱਕੇ ਨਿੱਕੇ ਬੱਚੇ ਨਗਰ ਕੀਰਤਨ ਦੇ ਵਿੱਚ ਵੀ ਸ਼ਮੂਲੀਅਤ ਕੀਤੇ। ਅੱਜ ਬੱਚਿਆਂ ਦੇ ਵਿੱਚ ਇੱਕ ਜੋਸ਼ ਸੀ। ਅੱਜ ਗੁਰੂ ਨਾਨਕ ਦੇਵ ਜੀ ਦਾ ਬਰਥਡੇ ਤੇ ਕੇਕ ਕੱਟ ਕੇ ਰਸਮ ਮਨਾਣੀ ਔਰ ਕੋਲਡ ਡਰਿੰਕ, ਮਤਲਬ ਕਿ ਬੇਅੰਤ ਲੰਗਰ ਜਿਹੜੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਸੰਗਤਾਂ ਦੀ ਜੋ ਖੁਸ਼ੀ ਸੀ, ਸੇਵਾ ਭਾਵਨਾ ਸੀ ਜਿਨ੍ਹਾਂ ਦੇ ਵਿੱਚ, ਉਹ ਅੱਜ ਕਰ ਰਹੇ ਨੇ। ਔਰ ਜਿਹੜੇ ਵੀਰ ਮੇਰੇ ਆਏ ਨੇ, ਸਹਿਯੋਗੀ ਜਿਹੜੇ ਨੇ, ਹਰ ਵੇਲੇ ਜਿੱਥੇ ਵੀ ਲੋੜ ਪੈਂਦੀ ਹੈ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਨੇ। ਜਿਸ ਤਰ੍ਹਾਂ ਅੱਜ ਪਰਮਵੀਰ ਜੀ, ਬਾਵਾ ਜੀ, ਗੋਲਡੀ ਸੱਭਰਵਾਲ ਜੀ, ਉਸ ਤੋਂ ਇਲਾਵਾ ਆਪਣੇ ਸਚਦੇਵਾ ਸਾਹਿਬ ਤੇ ਚੰਨਪ੍ਰੀਤ ਸਿੰਘ ਨੀਟੂ ਜੀ, ਹੋਰ ਵੀ ਜਿਹੜੇ ਵੀਰ ਮੇਰੇ ਨਾਲ ਆਏ ਨੇ, ਉਹਨਾਂ ਦਾ ਸਾਰਿਆਂ ਦਾ ਧੰਨਵਾਦ, ਕਿਉਂਕਿ ਮੈਂ ਨਾਮ ਕਈਆਂ ਦਾ ਨਹੀਂ ਲੈ ਪਾ ਰਿਹਾ, ਕਿਉਂਕਿ ਮਾਫੀ ਮੰਗਦਾ ਇਹਨਾਂ ਕੋਲੋਂ। ਸੰਗਤ ਦਾ ਇੱਕ ਪਿਆਰ ਹੈ, ਸਹਿਯੋਗ ਦੇਣ ਲਈ ਹਮੇਸ਼ਾ ਹੀ ਖੜ੍ਹੇ ਨੇ, ਹਮੇਸ਼ਾ ਹੀ ਖੜ੍ਹੇ ਰਹਿਣਗੇ। ਧੰਨਵਾਦ ਕਰਦਾ। ਅੱਜ ਦੋ ਬੱਸਾਂ ਦਾ ਕਾਫਲਾ ਜੋ ਕਿ ਨਾਨਕਸਰ ਕਲੇਰਾ ਜਗਰਾਉਂ ਜਾ ਰਿਹਾ ਹੈ, ਜੋ ਕਿ ਇਸ ਟਾਈਮ ਚੱਲਾ 9 ਵਜੇ, ਰਾਤ ਨੂੰ 2 ਵਜੇ ਅੰਮ੍ਰਿਤ ਵੇਲੇ ਗੁਰੂ ਨਾਨਕ ਦੇਵ ਜੀ ਦਾ ਬਰਥਡੇ ਮਨਾ ਕੇ ਵਾਪਸੀ ਆਪਣੇ ਘਰ ਪਹੁੰਚਣਗੇ। ਸੁਨੇਹਾ ਗੁਰੂ ਕੀ ਲਾਡਲੀ ਫੌਜ ਵੱਲੋਂ ਇੱਕ ਬਹੁਤ ਵੱਡਾ ਇੱਕ ਮੈਸੇਜ ਹੈ ਕਿ ਕਈ ਸੰਗਤਾਂ ਨੂੰ ਇੱਧਰ ਉੱਧਰ ਜਾਣ ਨਾਲੋਂ ਗੁਰੂ ਘਰ ਦੇ ਨਾਲ ਜੋੜ ਕੇ ਜਿਹੜੇ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਨ ਲਈ, ਆਪਣੇ ਸੰਗਤ ਨੂੰ, ਆਪਣੇ ਬੱਚਿਆਂ ਨੂੰ ਗੁਰੂ ਕੀ ਲਾਡਲੀ ਫੌਜ ਨਾਲ ਸਹਿਯੋਗ ਦੇਣ ਲਈ ਜਾਂ ਆਪਣੇ ਨਾਲ ਜੋੜ ਕੇ ਗੁਰੂ ਨਾਲ ਪਿਆਰ ਕਰਨ ਲਈ। ਧੰਨਵਾਦ ਕਰਦਾ ਇਹਨਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮਿੰਟ ਲੈ ਜੀ।
ਥੋੜ੍ਹੀ ਜਿਹੀ ਕੀ ਕਹਿਣਾ ਚਾਹੋਗੇ? ਹਰ ਵਾਰੀ ਸੇਵਾ ਦਾ ਮੌਕਾ ਮਿਲਦਾ ਤੁਹਾਨੂੰ ਇੱਥੇ ਆਉਣ ਦਾ।
ਮੈਂ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਬਹੁਤ ਸੁਭਾਗਿਆਸ਼ਾਲੀ ਸਮਝਦਾ। ਅੱਜ ਬ੍ਰਹਮਾਂਡ ਦੀ ਇੱਕ ਐਸੀ ਸ਼ਕਤੀ, ਸਾਡੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਪਾਵਨ ਗੁਰਪੁਰਬ ਮਨਾਇਆ ਜਾ ਰਿਹਾ ਹੈ। ਸਾਰੀ ਸੰਗਤ ਨੂੰ, ਖਾਸ ਕਰਕੇ ਲੁਧਿਆਣਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਔਰ ਦੇਸ਼ ਵਾਸੀਆਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਹਾਂ। ਅੱਜ ਸਾਡੀ ਗੁਰੂ ਕੀ ਲਾਡਲੀ ਫੌਜ ਸੇਵਾ ਸੁਸਾਇਟੀ ਵੱਲੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਾਵਨ ਪ੍ਰਗਟ ਦਿਵਸ ਦੇ ਮੌਕੇ ਦੇ ਉੱਤੇ 13 ਕੇਕ ਕੱਟ ਕੇ ਪੰਜ ਪਿਆਰਿਆਂ ਵੱਲੋਂ ਜੋ ਕੱਟੇ ਗਏ ਹੈ, ਉਹਨਾਂ ਨੂੰ ਭੋਗ ਲਗਵਾਉਣ ਤੋਂ ਬਾਅਦ ਸਾਰੀ ਸੰਗਤ ਦੇ ਵਿੱਚ ਵੰਡਿਆ ਗਿਆ ਹੈ। ਉਹਦੇ ਨਾਲ ਨਾਲ ਇਸ ਇਲਾਕੇ ਦੇ ਲੋਕਾਂ ਨੂੰ, ਇਸ ਇਲਾਕੇ ਦੀ ਸੰਗਤ ਨੂੰ ਦੋ ਬੱਸਾਂ ਦੁਆਰਾ ਨਾਨਕਸਰ ਗੁਰਦੁਆਰੇ ਦੇ ਦਰਸ਼ਨ ਕਰਵਾਉਣਗੇ ਅੱਜ ਗੁਰੂ ਕੀ ਲਾਡਲੀ ਫੌਜ ਸੇਵਾ ਸੁਸਾਇਟੀ, ਜੋ ਕਿ ਹਮੇਸ਼ਾ ਹੀ ਧਾਰਮਿਕ ਕੰਮਾਂ ਦੇ ਲਈ ਔਰ ਸਮਾਜ ਸੇਵਾ ਦੇ ਕੰਮਾਂ ਦੇ ਲਈ ਅੱਗੇ ਰਹਿੰਦੀ ਹੈ।
ਕਿੱਦਾਂ ਲੱਗ ਰਿਹਾ ਅੱਜ, ਕੀ ਲੋਕਾਂ ਨੂੰ ਮੈਸੇਜ ਦੋਗੇ ਭਾਈਚਾਰੇ ਨੂੰ?
ਸੁਨੇਹਾ ਇਹੀ ਹੈ ਕਿ ਸਾਡੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਨਕਸ਼ੇ ਕਦਮ ਤੇ ਚੱਲਦੇ ਹੋਏ ਜਿਸ ਤਰ੍ਹਾਂ ਉਹਨਾਂ ਨੇ ਲੋਕਾਂ ਦੀ ਸੇਵਾ ਕੀਤੀ, ਪਖੰਡ ਨੂੰ ਦੂਰ ਕੀਤਾ, ਤੁਸੀਂ ਸਭ ਨੇ ਦੇਖਿਆ ਹੀ ਹੈ, ਉਹਨਾਂ ਦੀ ਜੀਵਨੀ ਬਾਰੇ ਤੁਸੀਂ ਸਭ ਜਾਣਦੇ ਹੋ। ਉਹਨਾਂ ਦੇ ਨਕਸ਼ੇ ਕਦਮ ਤੇ ਚੱਲਦੇ ਹੋਏ ਆਪਾਂ ਵੀ ਸਾਰੇ ਲੋਕ ਸਮਾਜ ਦੀ ਸੇਵਾ ਕਰੀਏ, ਧਰਮ ਦੀ ਸੇਵਾ ਕਰੀਏ ਔਰ ਦੇਸ਼ ਦੀ ਸੇਵਾ ਕਰੀਏ।
ਸਤਿਗੁਰੂ ਨਾਨਕ ਪ੍ਰਗਟਿਆ, ਮਿਟ ਧੁੰਦ ਜਗ ਚਾਨਣ ਹੋਆ। ਉਹ ਮਹਾਨ ਸ਼ਖਸੀਅਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ, ਜਿਨ੍ਹਾਂ ਦਾ ਆਗਮਨ ਗੁਰਪੁਰਬ ਕੱਲ੍ਹ 5 ਤਰੀਕ ਨੂੰ ਸਮੂਹ ਜਿਹੜੀ ਜਿੱਥੇ ਵੀ ਨਾਮ ਲੇਵਾ ਸੰਗਤ ਵਸਦੀ ਆ, ਉਹ ਜਗ੍ਹਾ ਦੇ ਉੱਤੇ ਮਨਾਇਆ ਜਾ ਰਿਹਾ ਹੈ। ਅੱਜ ਗੁਰੂ ਕੀ ਲਾਡਲੀ ਸੇਵਾ ਸੁਸਾਇਟੀ ਵੱਲੋਂ ਕੇਕ ਕੱਟ ਕੇ ਗੁਰੂ ਸਾਹਿਬ ਜੀ ਦਾ ਆਸ਼ੀਰਵਾਦ ਲੈ ਕੇ ਕੇਕ ਦੀ ਰਸਮ ਕੀਤੀ ਗਈ ਹੈ। ਮੈਂ ਗੁਰੂ ਕੀ ਲਾਡਲੀ ਫੌਜ ਸੇਵਾ ਸੁਸਾਇਟੀ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇ ਆਗਮਨ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਦੇਣਾ ਤੇ ਸਤਿਗੁਰੂ ਦੇ ਚਰਨਾਂ 'ਚ ਅਰਦਾਸ ਕਰਦਾ, ਸੱਚੇ ਪਾਤਸ਼ਾਹ ਜੀਓ ਇਸ ਸੁਸਾਇਟੀ ਨੂੰ ਚੜ੍ਹਦੀ ਕਲਾ ਬਖਸ਼ਣੀ, ਇਸ ਤਰ੍ਹਾਂ ਹੀ ਨਾਮ ਬਾਣੀ ਦੇ ਨਾਲ ਸੰਗਤਾਂ ਨੂੰ ਦਰਸ਼ਨ ਦੀਦਾਰੇ, ਜਿੱਥੇ ਦੋ ਬੱਸਾਂ ਚੱਲੀਆਂ ਹਨ, ਅੱਗੇ ਪਿੱਛੇ ਵੀ ਇਹ ਬਹੁਤ ਵੱਡੀ ਸੇਵਾ ਨਿਭਾਉਂਦੇ ਹਨ। ਸੱਚੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੁਰਬ ਦੇ ਜਿਹੜੇ ਮਨਾ ਰਹੇ, ਕਿੱਦਾਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਦੀ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਤੇ ਪ੍ਰਮਾਤਮਾ ਦੇ ਚਰਨਾਂ 'ਚ ਬੇਨਤੀ ਕਰਦਾ ਹਾਂ ਵੀ ਹਮੇਸ਼ਾ ਹੀ ਸਾਰਿਆਂ ਦੇ ਸਿਰ ਤੇ ਸਦਾ ਮਿਹਰ ਭਰਿਆ ਹੱਥ ਰੱਖਣ, ਵੀ ਜਿੱਦਾਂ ਸੰਗਤਾਂ ਅੱਜ ਹੁੰਮ ਹੁਮਾ ਕੇ ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ ਮਨਾਉਣ ਆਏ ਨੇ, ਜੋ ਕਿ ਛੋਟੇ ਛੋਟੇ ਬੱਚਿਆਂ ਨੂੰ ਦਸਤਾਰਾਂ ਸਜਾ ਕੇ, ਕੇਕ ਕੱਟ ਕੇ, ਉਸ ਤੋਂ ਬਾਅਦ ਨਾਨਕਸਰ ਵਾਸਤੇ ਜੱਥਾ ਰਵਾਨਾ ਕਰ ਰਹੇ ਹਾਂ। ਇਹ ਬੜਾ ਹੀ ਸ਼ਲਾਘਾਯੋਗ ਕਦਮ ਹੈ ਸਾਡੇ ਵੀਰਾਂ ਦੀ ਜੋ ਸੁਸਾਇਟੀ ਹੈ ਗੁਰੂ ਕੀ ਲਾਡਲੀ ਫੌਜ, ਬੜਾ ਹੀ ਸ਼ਲਾਘਾਯੋਗ ਕਦਮ ਹੈ। ਉਹ ਨਿਰੰਤਰ ਹਰ ਗੁਰਪੁਰਬ, ਹਰ ਵਾਰ ਤਿਉਹਾਰ ਤੇ ਐਸੇ ਤਰ੍ਹਾਂ ਹੀ ਗੁਰੂ ਘਰ ਤੇ ਸੰਗਤਾਂ ਦੀ ਸੇਵਾ ਕਰਦੇ ਨੇ। ਪਰਮਾਤਮਾ ਦੇ ਚਰਨਾਂ 'ਚ ਬੇਨਤੀ ਹੈ, ਇਹ ਸਾਰੇ ਜੱਥੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਕਿਉਂਕਿ ਉਹਨਾਂ ਦੀ ਸੇਵਾ ਦੇਖ ਕੇ ਲੋਕਾਂ ਨੂੰ ਉਤਸ਼ਾਹ ਮਿਲੇਗਾ ਵੀ ਐਦਾਂ ਹੀ ਗੁਰੂ ਘਰ ਦੇ ਨਾਲ ਸੰਗਤਾਂ ਨੂੰ ਜੋੜੀਏ, ਤਾਂ ਕਿ ਸਾਰੀ ਸੰਗਤ ਮਾੜੇ ਕੰਮਾਂ ਵੱਲੋਂ ਹਟ ਕੇ ਗੁਰੂ ਘਰ ਤੇ ਸੇਵਾ ਵਾਲੇ ਪਾਸੇ ਜੁੜੇ। ਅਤੇ ਸਾਰੇ ਦੇਸ਼ ਵਾਸੀਆਂ ਨੂੰ ਇਸ ਗੁਰਪੁਰਬ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਅਤੇ ਸਭ ਨੂੰ ਐਦਾਂ ਹੀ ਪਰਮਾਤਮਾ ਹੱਸਦਾ ਖੇਡਦਾ ਖੁਸ਼ੀਆਂ ਭਰਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।